ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਲਾਈਵ। ਅੱਜ ਦੇ ਲਾਈਵ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਟੌਪਿਕ ਤੇ ਵੀ ਜੋ ਅੱਜ ਕੱਲ੍ਹ ਸੰਸਾਰ ਦੇ ਵਿੱਚ ਹੋ ਰਿਹਾ ਤੇ ਉਹਨੂੰ ਕੋਈ ਵੀ ਬੰਦਾ ਨਹੀਂ ਬਦਲ ਸਕਦਾ। ਜੋ ਰੱਬ ਦੇ ਰੰਗ ਹੁੰਦੇ ਨੇ ਨਾ, ਉਹਦੇ ਵਿੱਚ ਰਾਜ਼ੀ ਆਪਾਂ ਨੂੰ ਰਹਿਣਾ ਪੈਂਦਾ। ਜੋ ਜੋ ਕਿਸਮਤ ਦੇ ਵਿੱਚ ਲਿਖਿਆ ਹੋਵੇ, ਚਾਹੇ ਜੋ ਜਿਹਨੂੰ ਮਿਲਣਾ ਹੋਵੇ, ਬਸ ਓਨਾ ਹੀ ਉਹਨੂੰ ਮਿਲਦਾ ਹੈ। ਬਾਕੀ ਜਿੱਦਾਂ ਰੱਬ ਚਾਹਵੇ, ਰੱਬ ਕਿਸੇ ਵੇਲੇ ਜੇ ਰੱਬ ਦੀ ਕਰੋਪੀ ਹੋ ਜੇ ਨਾ, ਤੇ ਪਈ ਥਾਲੀ ਦੇ ਵਿੱਚ ਰੋਟੀ ਵੀ ਪਈ ਰਹਿੰਦੀ ਹੈ ਤੇ ਉਸ ਵੇਲੇ ਰੱਬ ਸਾਹ ਖਿੱਚ ਲੈਂਦਾ। ਪਤਾ ਨਹੀਂ ਰੱਬ ਨੇ ਅੰਦਰ ਜਿਹੜਾ ਸਾਹ ਗਿਆ ਉਹਨੂੰ ਬਾਹਰ ਆਉਣ ਦੇਣਾ ਹੈ ਕਿ ਨਹੀਂ ਦੇਣਾ। ਸੋ ਇਸ ਕਰਕੇ ਆਪਾਂ ਨੂੰ ਭੱਜ ਦੌੜ ਨਹੀਂ ਕਰਨੀ ਚਾਹੀਦੀ। ਬੰਦਾ ਐ ਭੱਜਦਾ ਕਿ ਮੈਂ ਆਹ ਵੀ ਹਾਸਲ ਕਰ ਲਾਂ, ਆਹ ਵੀ ਹਾਸਲ ਕਰ ਲਾਂ, ਉਹ ਕੁਛ ਨਹੀਂ, ਕਿਉਂਕਿ ਜੋ ਰੱਬ ਦੇ ਰੰਗ ਦੇ ਵਿੱਚ ਜਿਹੜੀ ਉਹ ਰੱਬ ਦੀ ਰਜ਼ਾ ਦੇ ਵਿੱਚ ਰਹੂਗਾ ਨਾ, ਉਹ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹੀ ਬੰਦਾ ਸੌਖਾ ਹੈ। ਹੁਣ ਤੁਸੀਂ ਮੌਸਮ ਨੂੰ ਲੈ ਕੇ ਦੇਖ ਲਓ ਵੀ ਕਈ ਥਾਵਾਂ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਆ ਤੇ ਕਈ ਥਾਵਾਂ ਦੇ ਵਿੱਚ ਜਿਹੜੀ ਬਿਲਕੁਲ ਬਾਰਿਸ਼ ਨਹੀਂ ਹੋ ਰਹੀ, ਇੰਨੀ ਗਰਮੀ ਹੈ, ਇੰਨੀ ਤਪਸ਼ ਆ ਰਹੀ ਹੈ, ਉਹ ਰੱਬ ਦੇ ਰੰਗ ਹੀ ਨੇ। ਹੁਣ ਤੁਸੀਂ ਵੇਖ ਸਕਦੇ ਹੋ ਹਰਿਆਣੇ ਤੱਕ, ਚੰਡੀਗੜ੍ਹ, ਚੰਡੀਗੜ੍ਹ ਤੋਂ ਅਗਾਂਹ ਸੋਨੀਪਤ ਤੱਕ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਆ, ਚਾਹੇ ਸੰਗਰੂਰ ਵੱਲ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਇੱਧਰ ਅੰਮ੍ਰਿਤਸਰ ਏਰੀਆ ਵੱਲ ਜਿਹੜੀ ਬਾਰਿਸ਼ ਨਹੀਂ ਹੋ ਰਹੀ। ਹੁਣ ਅਸੀਂ ਇੱਥੇ ਮੰਮੀ ਕੇ ਪਿੰਡ ਆਏ ਹਾਂ, 2 ਹਫ਼ਤੇ ਹੋ ਗਏ, ਇੱਥੇ ਬਿਲਕੁਲ ਇੱਦਾਂ ਹੀ ਕੁਸਮੁਸਾ ਤੇ ਐਂ ਪਸੀਨਾ ਆਈ ਜਾਂਦਾ ਵਾ, ਇੰਨਾ ਜ਼ਿਆਦਾ ਇੱਥੇ ਮਾਹੌਲ ਜਿਹੜਾ ਗਰਮ ਆ। ਤੇ ਇਹ ਰੱਬ ਦੇ ਰੰਗ ਹੀ ਨੇ, ਕਿਤੇ ਡੋਬਾ ਤੇ ਕਿਤੇ ਸੋਕਾ। ਤੇ ਹੁਣ ਜਿਵੇਂ ਪਹਿਲਾਂ ਆਪਣੇ ਇੱਥੇ ਕਹਿੰਦੇ ਸੀ ਇੰਡੀਆ ਤੇ ਪਾਕਿਸਤਾਨ ਦੀ ਆਪਣੀ ਇੱਥੇ ਲੜਾਈ ਲੱਗ ਜਾਣੀ ਆ, ਕਿੰਨਾ ਮਾਹੌਲ ਉਦੋਂ ਵੀ ਖਰਾਬ ਰਿਹਾ, ਉਹ ਵੀ ਸਾਰੇ ਰੱਬ ਦੇ ਰੰਗ ਹੀ ਸੀਗੇ। ਤੇ ਹੁਣ ਜਿਵੇਂ ਇਰਾਕ ਤੇ ਈਰਾਨ ਦੀ ਹੈ ਲੜਾਈ, ਉਹ ਵੀ ਹੁਣ ਰੱਬ ਦੇ ਰੰਗ ਹੀ ਨੇ ਵੀ ਜਿਵੇਂ ਪਰਮਾਤਮਾ ਉੱਥੇ ਜਿਵੇਂ ਉਹ ਜੰਗ ਚੱਲ ਰਹੀ ਆ। ਤੇ ਹੁਣ ਜਿਹੜੀ ਆ ਪਰਮਾਤਮਾ ਦੇ ਅੱਗੇ ਆਪਾਂ ਇਹੀ ਦੁਆ ਕਰਦੇ ਹਾਂ। ਕੀ ਪ੍ਰੋਬਲਮ ਹੋ ਰਹੀ ਹੈ?
ਕਮੈਂਟਸ ਆਏ ਨੇ ਕੋਈ ਦੇ ਪੜ੍ਹ।
ਤੇ ਹੁਣ ਆਪਾਂ ਇਹੀ ਦੁਆ ਕਰ ਸਕਦੇ ਹਾਂ। ਸੌਰੀ, ਵਿੱਚ ਉਹ ਡਿਸਟਰਬਿੰਗ ਕਰ ਰਿਹਾ ਸੀਗਾ, ਮੈਂ ਉਹਨੂੰ ਪੁੱਛਦੀ ਕੀ ਪ੍ਰੋਬਲਮ ਆ। ਤੇ ਆਪਾਂ ਇਹ ਦੁਆ ਕਰਦੇ ਹਾਂ ਕਿ ਜਿਵੇਂ ਆਪਣੇ ਇੱਥੇ ਇੰਡੀਆ ਤੇ ਪਾਕਿਸਤਾਨ ਦੀ ਜੰਗ ਜਿਹੜੀ ਖਤਮ ਹੋਈ ਆ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਸੋ ਇਸੇ ਤਰ੍ਹਾਂ ਉੱਥੇ ਵੀ ਪਰਮਾਤਮਾ ਸੁੱਖ ਹੀ ਰੱਖੇ, ਉਹਦੇ ਅੱਗੇ ਦੁਆ ਹੀ ਆਪਾਂ ਕਰ ਸਕਦੇ ਹਾਂ। ਉੱਥੋਂ ਦੇ ਫਸੇ ਲੋਕ ਦੇਖੋ ਕਿੰਨੇ ਪ੍ਰੋਬਲਮ ਦੇ ਵਿੱਚ ਆ ਰਹੇ ਆ। ਤੇ ਮੇਰੇ ਵੀਰ ਜੀ ਹੋਣੀ ਵੀ ਉੱਧਰ ਹੀ ਨੇ ਤੇ ਡਰ ਬਹੁਤ ਲੱਗਦਾ, ਬਹੁਤ ਮਨ ਘਬਰਾਉਂਦਾ ਵੀ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ। ਰੋਜ਼ ਸਵੇਰੇ ਸ਼ਾਮ ਉਹਦੇ ਨਾਲ ਗੱਲ ਕਰੀਦੀ ਆ ਤੇ ਉਹ ਦੱਸਦਾ ਵੀ ਇੱਦਾਂ ਇੱਦਾਂ ਹੋ ਰਿਹਾ, ਤੇ ਪਰ ਜਦੋਂ ਫੋਨ ਨਹੀਂ ਚੱਕਦਾ ਉਦੋਂ ਬੜਾ ਮਨ ਡਰਦਾ ਕਿ ਪਤਾ ਨਹੀਂ ਕੀ ਹੋ ਗਿਆ ਹੋਊਗਾ। ਐਂ ਕਹਿੰਦਾ ਜਿਵੇਂ ਆਪਾਂ ਦੀਵਾਲੀ ਦੇ ਵਿੱਚ ਵੇਖਦੇ ਆ ਨਾ ਵੀ ਐਂ ਜਾਂਦੀਆਂ ਉੱਤੇ ਰੌਕਟ ਜਾਂਦੇ ਆ ਆਪਣੇ ਜਿਹੜੇ ਆਪਾਂ ਚਲਾਉਂਦੇ ਦੀਵਾਲੀ ਤੇ, ਇੱਦਾਂ ਕਹਿੰਦਾ ਵੀ ਬਹੁਤ ਰੋਸ਼ਨੀ ਹੁੰਦੀ ਐ, ਐਂ ਜਾਂਦੀ ਆ ਉੱਤੋਂ ਮਿਜ਼ਾਈਲਾਂ ਜਾਂਦੀਆਂ, ਫਿਰ ਬੰਬ ਗੋਲੇ ਚੱਲਣ ਦੀ ਆਵਾਜ਼ ਆਉਂਦੀ ਆ। ਤੇ ਪਰ ਫਿਲਹਾਲ ਅਸੀਂ ਕਹਿੰਦਾ ਇਸ ਕਰਕੇ ਨਹੀਂ ਅਸੀਂ ਸੇਫ, ਜੇਕਰ ਪਰਮਾਣੂ ਜਿਹੜਾ ਹਮਲਾ ਹੋ ਗਿਆ। ਤੇ ਆਪਾਂ ਕਹਿੰਦੇ ਵੀ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਹੋਊਗਾ ਕਿ ਪਰਮਾਣੂ ਹਮਲਾ ਹੋਵੇ, ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਜਿਨ੍ਹਾਂ ਦੇਸ਼ਾਂ ਨੇ ਕੀਤਾ ਉਹਨਾਂ ਦੀਆਂ ਅਜੇ ਤੱਕ ਨਸਲਾਂ ਜਿਹੜੀਆਂ ਵਾ ਉਹ ਅਪੰਗ ਹੀ ਪੈਦਾ ਹੋ ਰਹੀਆਂ ਨੇ। ਸੋ ਇਸ ਕਰਕੇ ਪਰਮਾਤਮਾ ਰੰਗ ਆਪਦੇ ਜ਼ਰੂਰ ਵਿਖਾਉਣ, ਪਰ ਆਪਾਂ ਦੁਆ ਇਹ ਕਰਦੇ ਪਰਮਾਤਮਾ ਅੱਗੇ ਕਿ ਰੱਬਾ ਇਹੋ ਜਿਹਾ ਨੁਕਸਾਨ ਨਾ ਹੋਵੇ। ਬਾਕੀ ਫਿਰ ਵੀ ਜੋ ਕੁਛ ਉਹਨੇ ਨੁਕਸਾਨ ਕਰਨਾ ਵਾ, ਆਪਣਾ ਜਿਹੜਾ ਅੱਜ ਦਾ ਟਾਈਟਲ ਇਹੀ ਆ ਕਿ ਰੱਬ ਦੀ ਰਜ਼ਾ ਦੇ ਵਿੱਚ ਆਪਾਂ ਨੂੰ ਰਾਜ਼ੀ ਰਹਿਣਾ ਪੈਣਾ ਵਾ, ਜਿੱਥੇ ਉਹ ਰੱਖਦਾ ਉੱਥੇ ਰਹਿਣਾ ਪੈਣਾ। ਜਿਹੜਾ ਇਨਸਾਨ ਉੱਥੇ ਨਹੀਂ ਰਹਿੰਦਾ, ਉਹ ਆਪਣੀ ਕਰਨੀ ਖੁਦ ਭੁਗਤਦਾ ਵਾ। ਬਹੁਤ ਹੀ YouTube ਦੇ ਉੱਤੇ ਚੱਲਦਾ ਪਿਆ ਵਾ, ਬਹੁਤ ਨਿਹੰਗ ਸਿੰਘਾਂ ਨੂੰ ਲੈ ਕੇ ਵੀ ਚੱਲਦਾ ਪਿਆ, ਬਹੁਤ ਵਿਵਾਦ ਚੱਲਦੇ ਪਏ ਨੇ। ਫਿਰ ਜਿਵੇਂ ਅੱਜ ਕੱਲ੍ਹ ਪਤੀ ਪਤਨੀ ਦੇ ਰਿਸ਼ਤੇ ਨੂੰ ਲੈ ਕੇ ਵੀ ਬੜੇ ਵਿਵਾਦ ਚੱਲਦੇ ਨੇ, ਉਹ ਵੀ ਆਪਾਂ ਇਸ ਟੌਪਿਕ ਤੇ ਬਿਲਕੁਲ ਨਹੀਂ ਕੁਛ ਨਹੀਂ ਬੋਲ ਸਕਦੇ, ਕਿਉਂਕਿ ਪਤਾ ਹੀ ਨਹੀਂ ਲੋਕ ਕੀ ਸੋਚ ਹੈ ਅੱਜ ਕੱਲ੍ਹ ਲੋਕਾਂ ਦੀ। ਕੋਈ ਕਿਸੇ ਨੂੰ ਨਹੀਂ ਸਮਝਾ ਸਕਦਾ ਕਿ ਮੈਂ ਕਹਾਂ ਕਿ ਅੱਜ ਮੈਂ ਵੀਡੀਓ ਬਣਾ ਕੇ ਕਿਸੇ ਨੂੰ ਲੈਕਚਰ ਦੇ ਕੇ ਸਮਝਾ ਲਾਂ, ਕੋਈ ਨਹੀਂ ਸਮਝ ਸਕਦਾ। ਪਰ ਇੰਨਾ ਵਾ, ਉਹਨਾਂ ਕੁੜੀਆਂ ਅੱਗੇ ਥੋੜ੍ਹੀ ਜਿਹੀ ਬੇਨਤੀ ਆਪਾਂ ਜ਼ਰੂਰ ਕਰ ਦਿੰਦੇ ਹਾਂ ਵੀ ਜੇਕਰ ਤੁਸੀਂ ਨਹੀਂ ਉਸ ਇਨਸਾਨ ਨਾਲ ਰਹਿਣਾ ਤਾਂ ਤੁਸੀਂ ਉਹਨੂੰ ਛੱਡ ਜਾਓ, ਉਹਦੇ ਘਰੋਂ ਭੱਜ ਜਾਓ, ਕਮ ਸੇ ਕਮ ਉਹਨੂੰ ਮਾਰੋ ਤੇ ਨਾ। ਜਿਨ੍ਹਾਂ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਪਤਾ ਹੋਊਗਾ, ਆਮ ਹੀ YouTube ਤੇ ਬਹੁਤ ਜਿਹੜੀ ਇਹ ਸੋਨਮ ਵਾਲੀ ਵੀਡੀਓ ਚੱਲਦੀ ਪਈ ਆ, ਤੇ ਕਿੰਨਾ ਉਹ ਮਾਂ ਦਾ ਪੁੱਤ ਜਿਹੜਾ ਜਵਾਨ ਖੋਹ ਕੇ ਤੁਸੀਂ ਉਸ ਮਾਂ ਨੂੰ ਦਰਦ ਦੇ ਰਹੇ ਹੋ। ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿਸੇ ਦੇ, ਚਾਹੇ ਜਿਵੇਂ ਕਿਸੇ ਨਿਹੰਗ ਸਿੰਘ ਨੇ, ਜਿਵੇਂ ਅੱਜ ਲੁਧਿਆਣੇ ਤੋਂ ਮੈਂ ਸਵੇਰੇ ਖਬਰ ਪੜ੍ਹ ਰਹੀ ਸੀਗੀ ਕਿ ਉਹਨਾਂ ਦੇ ਬਾਪ ਨੂੰ ਗੱਡੀ ਖੋਹਣ ਦੇ ਲਾਲਚ ਦੇ ਵਿੱਚ ਹੀ ਮਾਰ ਦਿੱਤਾ। ਤੇ ਕਿਸੇ ਦਾ ਕੋਈ ਹੱਕ ਨਹੀਂ ਬਣਦਾ ਵੀ ਉਹਦੇ ਕੋਲ ਉਹਦੇ ਸਾਹ ਖਿੱਚੇ ਜਾਣ। ਜੋ ਪਰਮਾਤਮਾ ਨੇ ਉਹਨੂੰ ਸਵਾਸ ਦਿੱਤੇ ਆ ਨਾ, ਉਹ ਪਰਮਾਤਮਾ ਨੇ ਹੀ ਖੋਹਣੇ ਆ। ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ, ਪਤਾ ਨਹੀਂ ਵੀ ਇਹ ਨਕਲੀ ਨੇ ਕਿ ਅਸਲੀ ਨੇ ਨਿਹੰਗ ਸਿੰਘ, ਆਪਾਂ ਕੁਛ ਨਹੀਂ ਕਹਿ ਸਕਦੇ ਇਸ ਟੌਪਿਕ ਤੇ, ਆਪਾਂ ਕੁਛ ਨਹੀਂ ਬੋਲਦੇ। ਪਰ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਪਲੀਜ਼ ਜਿਹੜੀ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹੋ ਨਾ, ਜਿਹੜੇ ਇਹੋ ਜਿਹੇ ਬੰਦੇ ਆ, ਚਾਹੇ ਕਈ ਮੇਰੇ ਵਰਗੇ ਵੀ ਬੰਦੇ ਸੋਚ ਲੈਂਦੇ ਕਿ ਰੱਬ ਨੇ ਇੱਦਾਂ ਕਿਉਂ ਕਰਤਾ, ਮੇਰੇ ਨਾਲ ਮਾੜੀ ਕਿਉਂ ਕਰਤੀ। ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜ਼ੀ ਆ। ਇਹ ਸ਼ੁਰੂ ਤੋਂ ਹੀ ਆਪਣੇ ਵੱਡੇ ਵੀ ਆਪਾਂ ਨੂੰ ਕਹਿੰਦੇ ਸੀਗੇ ਤੇ ਆਪਾਂ ਵੀ ਇਹੀ ਚੀਜ਼ ਦੇਖਦੇ ਆਏ ਆ ਵੀ ਆਪਾਂ ਨੂੰ ਸਿਰਫ ਰੱਬ ਦੇ ਰੰਗਾਂ ਦੇ ਵਿੱਚ ਰਹਿਣਾ ਪੈਣਾ ਵਾ। ਜੇ ਉਹਨੇ ਸਾਨੂੰ ਭੁੱਖੇ ਰੱਖਣਾ ਤੇ ਉਹਨੇ ਸਾਨੂੰ 2 ਦਿਨ ਵੀ ਭੁੱਖੇ ਰੱਖਣਾ ਵਾ, ਆਪਾਂ ਜੋ ਮਰਜ਼ੀ ਹੱਥ ਪੈਰ ਮਾਰ ਲਓ। ਤੇ ਜੇਕਰ ਉਹਨੇ ਸਾਨੂੰ ਭੁੱਖੇ ਨਹੀਂ ਰੱਖਣਾ ਤੇ ਭਾਵੇਂ ਤੁਹਾਡੇ ਕੋਲ ਕੁਛ ਵੀ ਨਹੀਂ ਨਾ, ਕੋਈ ਇਹੋ ਜਿਹਾ ਹੀਲਾ ਉਹਨੇ ਬਣਾ ਹੀ ਦੇਣਾ ਕਿ ਤੁਹਾਡੇ ਅੱਗੇ ਜਿਹੜਾ ਵਾ ਪਰੋਸ ਕੇ ਉਹਨੇ ਉਹ ਖਾਣਾ ਪਾਣੀ ਰੱਖ ਦੇਣਾ, ਜੋ ਤੁਹਾਡੇ ਕਰਮਾਂ ਦਾ ਹੋਊਗਾ। ਜਿਹੜਾ ਦਾਣਾ ਤੁਹਾਡੇ ਅੰਦਰ ਜਾਣਾ, ਉਹ ਜਾਣਾ ਹੀ ਜਾਣਾ ਵਾ। ਤੇ ਅੱਜ ਦੇ ਲਾਈਵ ਹੋਣ ਦਾ ਸਿਰਫ ਇਹੀ ਕਾਰਨ ਸੀਗਾ ਕਿ ਸਿਰਫ ਪਰਮਾਤਮਾ ਦਾ ਨਾਮ ਲਓ, ਉਹਨੂੰ ਯਾਦ ਕਰੋ, ਚੰਗੇ ਕਰਮ ਕਰੋ। ਚੰਗੇ ਕਰਮਾਂ ਦਾ ਜਿਹੜਾ ਵਾ ਉਹ ਫਲ ਚੰਗਾ ਹੀ ਮਿਲੂਗਾ। ਦੁਨੀਆ ਦੇ ਉੱਤੇ ਬਹੁਤ ਕਰੋਪੀਆਂ ਹੋ ਰਹੀਆਂ, ਬਹੁਤ। ਰੱਬ ਵੀ ਇਸ ਚੀਜ਼ ਤੋਂ ਹੋ ਸਕਦਾ ਗੁੱਸੇ ਹੋਵੇ, ਕਿਤੇ ਹੜ੍ਹ ਆਈ ਜਾ ਰਹੇ ਨੇ, ਕਿਤੇ ਕੋਈ ਪਤਨੀ ਆਪਣੇ ਪਤੀ ਨੂੰ ਮਾਰੀ ਜਾ ਰਹੀ ਹੈ, ਕੋਈ ਮਾਂ ਆਪਣੇ ਬੱਚੇ ਨੂੰ ਮਾਰੀ ਜਾ ਰਹੀ ਹੈ, ਚਾਹੇ ਕਿਤੇ ਜੰਗਾਂ ਲੱਗੀ ਜਾ ਰਹੀਆਂ, ਕਿੰਨਾ ਕੁਛ ਗਲਤ ਹੋ ਰਿਹਾ, ਕਲਯੁਗ ਆ ਰਿਹਾ। ਸੋ ਇਸ ਕਰਕੇ ਤੁਸੀਂ ਚੰਗੇ ਕਰਮ ਕਰਿਆ ਕਰੋ, ਪਰਮਾਤਮਾ ਦਾ ਨਾਮ ਲਿਆ ਕਰੋ, ਰੱਬ ਦੀ ਰਜ਼ਾ ਦੇ ਵਿੱਚ ਰਿਹਾ ਕਰੋ। ਇਹੀ ਅੱਜ ਆਪਣਾ ਲਾਈਵ ਹੋਣ ਦਾ ਮਕਸਦ ਸੀਗਾ ਕਿ ਸਿਰਫ ਰੱਬ ਦੀ ਰਜ਼ਾ 'ਚ। ਹੁਣ ਮੈਂ ਕਹਾਂ ਕਿ ਮੇਰੀ, ਹੁਣ ਮੰਨ ਲਓ ਨਿੱਕੀ ਜਿਹੀ ਗੱਲ ਆ ਕਿ ਮੈਂ ਕਹਾਂ ਕਿ ਮੈਂ ਅੱਜ ਆਹ ਵੀਡੀਓ ਪਾਈ, ਮੇਰੀ ਵੀਡੀਓ ਇੰਨੀ ਚੱਲ ਜੇ ਜੀ, ਓਨੀ ਚੱਲ ਜੇ ਜੀ, ਕਿਸੇ ਚੀਜ਼ ਦੀ ਉਮੀਦ ਨਹੀਂ ਹੁੰਦੀ, ਉਹ ਰੱਬ ਉਦੋਂ ਛੱਪੜ ਫਾੜ ਕੇ ਦੇ ਦਿੰਦਾ। ਕਿਸੇ ਚੀਜ਼ ਦੀ ਉਮੀਦ ਆਪਾਂ ਜ਼ਿਆਦਾ ਰੱਖ ਲਈਏ ਤੇ ਉਮੀਦ ਪੂਰੀ ਨਾ ਹੋਵੇ, ਫਿਰ ਆਪਾਂ ਦੁਖੀ ਹੁੰਦੇ ਆ। ਸੋ ਜਿੱਥੇ ਜਿੰਨਾ ਲਿਖਿਆ, ਚਾਹੇ ਜਿੰਨੇ ਸਵਾਸ ਨੇ, ਚਾਹੇ ਜੋ ਤੁਹਾਡੇ ਅੰਦਰ ਜਾਣਾ, ਉਹ ਰੱਬ ਨੂੰ ਹੀ ਪਤਾ ਏ। ਇਹ ਕਿਸਮਤ ਥੋੜ੍ਹੀ ਆ, ਪਤਾ ਨਹੀਂ ਤੁਸੀਂ ਜੋ ਮਰਜ਼ੀ ਕਰੀ ਜਾਓ, ਹੱਥ ਪੈਰ ਮਾਰੀ ਜਾਓ। ਜੇ ਕੋਈ ਬੰਦਾ ਕਹੇ ਮੈਂ ਇੰਨੇ ਪੈਸੇ ਕਮਾ ਲੂੰਗਾ, ਮੈਂ ਕਰ ਲੂੰਗਾ, ਉਹ ਕਰ ਲੂੰ, ਜੇ ਉਹਦੀ ਨਹੀਂ ਕਿਰਪਾ ਨਾ ਤੇ ਤੁਸੀਂ ਕੁਛ ਨਹੀਂ ਕਰ ਸਕਦੇ। ਇਸ ਕਰਕੇ ਕਹਿੰਦੇ ਹੁੰਦੇ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ। ਜੇ ਉਹਦੀ ਕਰੋਪੀ ਹੋ ਗਈ ਨਾ ਤੇ ਐਡੇ ਐਡੇ ਵੱਡੇ ਬਿਜ਼ਨਸਮੈਨ ਵੀ ਡੁੱਬਦੇ ਵੇਖੇ ਆ ਤੁਸੀਂ ਦੁਨੀਆ ਦੇ ਵਿੱਚ, ਤੇ ਕਈ ਇਹੋ ਜਿਹੇ ਗਰੀਬ ਵੀ ਆ ਉਹ ਤਰਦੇ ਵੇਖੇ ਆ ਤੁਸੀਂ, ਜਿਹੜੇ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਆ। ਸੋ ਇਹ ਆਪਾਂ ਛੋਟਾ ਜਿਹਾ ਅੱਜ ਲਾਈਵ ਕਰਨਾ ਸੀਗਾ ਤੇ ਬਸ ਥੋੜ੍ਹੇ ਕੁ ਮਿੰਟਾਂ ਦਾ ਆਪਾਂ ਲਾਈਵ ਕਰਨਾ ਸੀ, ਜ਼ਿਆਦਾ ਨਹੀਂ, ਕਿਉਂਕਿ ਗਰਮੀ ਵੀ ਬਹੁਤ ਆ। ਹੁਣ ਇਸ ਟਾਈਮ ਤੇ ਅਸੀਂ ਇਹ ਜਿਹੜੀ ਲਾਈਵ ਹੋ ਰਹੇ ਆ ਜਾਂ ਵੀਡੀਓ ਆਪਣੀ ਸ਼ੂਟ ਕਰ ਰਹੇ ਆ, ਬਹੁਤ ਜ਼ਿਆਦਾ ਗਰਮੀ ਆ, ਤੁਸੀਂ ਦੇਖ ਸਕਦੇ ਹੋ ਪਸੀਨਾ ਦੇਖੋ ਕਿੰਨਾ ਆਇਆ ਆ। ਤੇ ਆਪਾਂ ਫਿਰ ਵੀ ਥੋੜ੍ਹਾ ਜਿਹਾ ਆਪਾਂ ਲਾਈਵ ਹੋਣਾ ਸੀਗਾ ਤੇ ਆਪਣੇ ਜਿਹੜੇ ਇੱਕ ਦੋ ਕਮੈਂਟ ਆਏ ਹੋਣਗੇ ਉਹ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਕਮੈਂਟ ਆਏ ਆ। ਇਹ 'ਚੋਂ ਕੱਢ ਕੇ ਦੇਈਂ ਕੋਈ ਨਾਮ ਆਏ ਤੇ। ਅੱਜ ਸਾਡੇ ਕੋਲ ਸਟੈਂਡ ਹੈ ਨਹੀਂ, ਜਿਵੇਂ ਸਾਰਿਆਂ ਨੂੰ ਪਤਾ ਕਿ ਆਪਾਂ ਇੱਥੇ ਮੰਮੀ ਦੇ ਪਿੰਡ ਆਏ ਹੋਏ ਆ, ਆਪਣੇ ਪਿੰਡ ਮੰਮੀ ਦੇ ਘਰ ਆਏ, ਤੇ ਸਾਡੇ ਕੋਲ ਜਿਹੜਾ ਉਹ ਸਟੈਂਡ ਵਗੈਰਾ ਸਾਰਾ ਕੁਝ ਸਾਡਾ ਘਰੇ ਸੀਗਾ। ਇਹ ਫੇਰ ਚਲੇ ਜਾਂਦਾ ਕਿਤੇ, ਦੇਖੀ।
ਨੀਚੇ ਦੋ ਕਮੈਂਟ ਆਏ।
ਹਾਂ, ਦੀਪ ਟੀਵੀ ਵਾਲੇ, ਹੈਲੋ ਦੀਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਨੈਚੁਰਲ ਬॉय, ਜੇ ਕਿਸ ਦੇ ਮਾਂ ਨੇ ਨੂੰ ਜ਼ਰੂਰ ਬੇਟਾ ਹੋਵੇ, ਉਹਨਾਂ ਚੋਂ ਵੀ ਰੱਬ ਦੇ ਰੰਗ ਰਾਜੀ ਕਿਵੇਂ ਰਹੀਏ। ਦੇਖੋ ਜੀ, ਇਹ ਆਪਾਂ ਕੁਛ ਨਹੀਂ ਕਰ ਸਕਦੇ। ਹੁਣ ਤੁਸੀਂ ਉਹ ਕਿਹਾ ਕਮੈਂਟ ਕਰ ਰਹੇ ਹੋ, ਉਹ ਮਾਂ ਕੁਛ ਨਹੀਂ ਕਰ ਪਾ ਰਹੀ, ਸਿਰਫ ਰੋ ਹੀ ਰਹੀ ਹੈ ਨਾ। ਉਹਨੂੰ ਸਿਰਫ ਰੱਬ ਦੀ ਰਜ਼ਾ 'ਚ ਰਹਿਣਾ ਪੈਣਾ ਵਾ। ਚਾਹੇ ਜਿਹੜੀਆਂ ਅੱਜ ਲੁਧਿਆਣੇ ਤੋਂ ਬੇਟੀਆਂ ਇੰਨਾ ਰੋ ਰਹੀਆਂ, ਸਾਡਾ ਬਾਪ ਸਾਡੇ ਕੋਲ ਖੋਹ ਲਿਆ ਨਿਹੰਗ ਸਿੰਘ ਨੇ, ਸਾਡਾ ਬਾਪ ਸਾਡੇ ਕੋਲ ਖੋਹ ਲਿਆ, ਸਿਰਫ ਰੋਣ ਤੋਂ ਇਲਾਵਾ ਕੁਛ ਨਹੀਂ ਕਰ ਸਕਦੇ, ਕਿਉਂਕਿ ਰੱਬ ਨੇ ਜਦੋਂ ਐਂ ਕਰਕੇ ਖੋਹ ਕੇ ਚੀਜ਼ ਲੈ ਜਾਣੀ ਹੈ ਨਾ ਤੁਹਾਡੇ ਕੋਲ, ਉੱਥੇ ਤੁਸੀਂ ਕੁਛ ਨਹੀਂ ਕਰ ਸਕਦੇ। ਹੌਲੀ ਹੌਲੀ ਰੋ ਖੱਪ ਕੇ, ਦਰਦ ਤਾਂ ਸਾਰੀ ਉਮਰ ਹੀ ਰਹਿੰਦਾ, ਪਰ ਫਿਰ ਹੌਲੀ ਹੌਲੀ ਆਪਾਂ ਨੂੰ ਰੱਬ ਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ ਤੇ ਰਹਿਣਾ ਵੀ ਪੈਂਦਾ। ਇਹ ਨਹੀਂ ਵੀ ਮੈਂ ਕਿਸੇ ਨੂੰ ਕਹਿ ਰਹੀ ਵੀ ਨਹੀਂ ਵੀ ਉਹ ਭੁੱਲ ਜੇ, ਮਾਂ ਉਸ ਬੱਚੇ ਨੂੰ ਭੁੱਲ ਜੇ ਜਿਹੜੇ ਬੱਚੇ ਦੇ ਨਾਲ ਇੱਦਾਂ ਹੋਇਆ ਵਾ। ਨਹੀਂ ਭੁੱਲ ਸਕਦੀ ਉਹ ਮਾਂ, ਜਿੰਨਾ ਚਿਰ ਆਖਰੀ ਸਵਾਸ ਤੱਕ ਵੀ ਉਹ ਆਪਣੇ ਬੱਚੇ ਨੂੰ ਯਾਦ ਰੱਖੂਗੀ, ਦੁਖੀ ਰਹੂਗੀ। ਅਜੇ ਤੱਕ ਉਹ ਇਹੀ ਮਾਂ ਦੁਆ ਕਰ ਰਹੀ ਆ, ਚਾਹੇ ਇਹੀ ਸਵਾਲ ਕਰ ਰਹੀ ਆ, ਹਰ ਇੱਕ ਉਹਨੂੰ ਕਰ ਰਹੀ ਆ ਸਵਾਲ ਉਹ ਜਿਹੜੇ ਪੱਤਰਕਾਰ ਆਉਂਦੇ ਨੇ ਕਿ ਮੈਨੂੰ ਇੱਕ ਵਾਰੀ ਸੋਨਮ ਨਾਲ ਗੱਲ ਕਰਾਓ ਤੇ ਮੈਂ ਉਹਨੂੰ ਇਹ ਪੁੱਛਣਾ ਕਿ ਉਹਨੇ ਕੀਤਾ ਕਿਉਂ ਇੱਦਾਂ। ਤੇ ਉਹ ਸਿਰਫ ਇੱਕ ਮਾਂ ਤੜਫ ਹੀ ਰਹੀ ਹੈ, ਹੋਰ ਕੁਛ ਨਹੀਂ ਕਰ ਪਾ ਰਹੀ ਹੈ। ਤੇ ਉਹਨੂੰ ਹੌਲੀ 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 ਰੱਬ ਦੀ ਰਜ਼ਾ 'ਚ ਹੀ ਰਹਿਣਾ ਪੈਣਾ ਕਿ ਜੋ ਪਰਮਾਤਮਾ ਨੇ ਕੀਤਾ ਚਲੋ ਚੰਗਾ ਹੀ ਕੀਤਾ ਹੋਊਗਾ। ਚੰਗਾ ਤਾਂ ਨਹੀਂ ਆਪਾਂ ਕਹਿ ਸਕਦੇ, ਜਿਹੜੀ ਮਾਂ ਦੀ ਕੁੱਖ ਖਾਲੀ ਕਰ ਦੇਣੀ ਕੋਈ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ, ਪਰ ਫਿਰ ਵੀ ਇਸ ਦੁੱਖ ਨੂੰ ਹੌਲੀ ਹੌਲੀ ਉਹਨੂੰ ਭੁਲਾਉਣਾ ਹੀ ਪਊਗਾ। ਕੀ ਆ ਮੈਨੂੰ ਆ ਕੀ ਲਿਖਿਆ ਵਾ? ਮੇਰੀ ਮਾਂ ਨੇ ਮੈਨੂੰ
ਕਹਿੰਦੇ ਤੁਸੀਂ ਮੈਸੇਜ ਧਿਆਨ ਨਾਲ ਨਹੀਂ ਪੜ੍ਹਿਆ, ਮੇਰੀ ਮਾਂ ਨੇ ਮੈਨੂੰ ਜ਼ਹਿਰ ਦਿੱਤਾ।
ਅੱਛਾ ਜੀ, ਸੌਰੀ, ਮੈਂ ਮੈਸੇਜ ਪਹਿਲਾਂ ਪੜ੍ਹ ਨਹੀਂ ਸਕੀ ਚੰਗੀ ਤਰ੍ਹਾਂ। ਤੇ ਸੋ ਇਹ ਵੀ ਗਲਤ ਆ, ਆਪਾਂ ਪਹਿਲਾਂ ਹੀ ਦੱਸਿਆ ਵਾ ਵੀ ਕਲਯੁੱਗ ਚੱਲਦਾ ਪਿਆ ਵਾ, ਨਹੀਂ ਤਾਂ ਕਿਹੜੀ ਮਾਂ ਚਾਹੂਗੀ ਕਿ ਆਪਣੇ ਬੇਟੇ ਨੂੰ ਜਨਮ ਦੇ ਕੇ ਤੇ ਮੁੜ ਕੇ ਇੱਦਾਂ ਕਰੇ। ਬਹੁਤ ਹੀ ਕਲਯੁੱਗ ਚੱਲਦਾ ਪਿਆ ਵਾ, ਇਸ ਕਰਕੇ ਸਿਰਫ ਰੱਬ ਤੇ ਹੀ ਭਰੋਸਾ ਆਪਾਂ ਕਰ ਸਕਦੇ, ਬੰਦੇ ਤੇ ਇਨਸਾਨ ਤੇ। ਇੱਕ ਕੀ ਸੀ ਕਹਿੰਦੇ ਰੱਬ ਦਾ ਦੂਜਾ ਨਾਂ ਹੁੰਦੀ ਹੈ ਮਾਂ, ਤੇ ਜੇ ਮਾਂ ਹੀ ਇੱਕ ਮਾਂ ਬਣ ਜਾਂਦੀ ਆ, ਚਾਹੇ ਉਹ ਇੱਦਾਂ ਕਰਦੀ ਆ, ਆਪਣੇ ਬੱਚੇ ਦੇ ਨਾਲ ਕਰਦੀ ਹੈ, ਤੇ ਕਿੱਡਾ ਗਲਤ। ਉਹ ਬੱਚਾ ਦੇਖੋ ਵੀ ਦੁਨੀਆ ਦੇ ਵਿੱਚ ਕਿਹਦੇ ਤੇ ਵਿਸ਼ਵਾਸ ਕਰ ਲੂ? ਜਿਹਦੀ ਮਾਂ ਹੀ ਇੱਦਾਂ ਕਰੇ ਉਹ ਬੱਚੇ ਦੇ ਨਾਲ, ਤੇ ਉਹ ਕਿਤੇ ਵੀ ਦੁਨੀਆ ਦੇ ਵਿੱਚ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ। ਸੋ ਸੈਡ ਜਿਹੜੀ ਤੁਸੀਂ ਇਹ ਗੱਲ ਕਹੀ। ਮੇਰਾ ਨਾ ਅੱਜ ਮੈਨੂੰ ਕੈਮਰਾ ਨਹੀਂ ਸੈੱਟ ਆ ਰਿਹਾ, ਸੋ ਇਸ ਕਰਕੇ ਜਿਹੜਾ ਥੋੜ੍ਹੀ ਜਿਹੀ ਮੇਰੇ ਤੋਂ ਗਲਤੀ ਹੋ ਰਹੀ ਹੈ। ਗੁੱਡ ਮਾਰਨਿੰਗ ਜੀ, ਤੁਸੀਂ ਪੜ੍ਹਿਆ ਮੈਸੇਜ, ਸੌਰੀ ਮੈਂ ਨਹੀਂ ਧਿਆਨ ਨਾਲ ਪੜ੍ਹ ਸਕੀ ਸੀ, ਹੁਣ ਮੈਂ ਪੜ੍ਹ ਲਿਆ ਮੈਸੇਜ। ਤੇ ਸੋ ਆਪਾਂ ਪਰਮਾਤਮਾ ਅੱਗੇ ਇਹ ਦੁਆ ਕਰ ਸਕਦੇ ਹਾਂ ਕਿ ਤੁਹਾਡਾ ਦੁਨੀਆ 'ਤੇ ਭਰੋਸਾ ਬਣੇ, ਚਾਹੇ ਤੁਹਾਨੂੰ ਇਹੋ ਜਿਹਾ ਕੋਈ ਗਾਂਹ ਭੈਣ ਭਰਾ, ਚਾਹੇ ਕੋਈ ਰਿਸ਼ਤਾ ਕੋਈ ਇੱਦਾਂ ਦਾ ਤੁਹਾਨੂੰ ਮਿਲੇ ਕਿ ਜਿਹਤੇ ਤੁਸੀਂ ਅਟੁੱਟ ਵਿਸ਼ਵਾਸ ਕਰ ਸਕੋ, ਕਿਉਂਕਿ ਜਿਸ ਇਨਸਾਨ ਦੀ ਮਾਂ ਹੀ ਉਹਦੇ ਨਾਲ ਇੱਦਾਂ ਕਰੇ ਤੇ ਉਹ ਇਨਸਾਨ ਕਦੇ ਵੀ ਵਿਸ਼ਵਾਸ ਨਹੀਂ ਕਿਸੇ 'ਤੇ ਕਰ ਸਕਦਾ। ਸੋ ਆਪਾਂ ਜ਼ਿਆਦਾਤਰ ਜਿਹੜਾ ਇਹ ਲਾਈਵ ਲੰਬਾ ਨਹੀਂ ਕਰਾਂਗੇ, ਬਸ ਛੋਟਾ ਜਿਹਾ ਆਪਾਂ ਇਹ ਲਾਈਵ ਕਰਨਾ ਸੀਗਾ ਵੀ ਤੁਸੀਂ ਜਿਹੜਾ ਅੱਜ ਕੱਲ੍ਹ ਕਰੋਪੀਆਂ ਚੱਲਦੀਆਂ ਪਈਆਂ ਨਾ ਦੁਨੀਆ ਦੇ ਵਿੱਚ, ਉਸ ਚੀਜ਼ ਤੋਂ ਥੋੜ੍ਹਾ ਜਿਹਾ ਬਚੋ, ਕਿਉਂਕਿ ਕਈਆਂ ਦੇ ਨਾ ਇਹ ਘਰ ਦੇ ਵਿੱਚ ਹੀ ਬੈਠ ਬੈਠ ਕੇ ਦੇਖ ਦੇਖ ਕੇ ਬੁਰਾ ਹਾਲ ਹੋ ਰਿਹਾ, ਖਬਰਾਂ ਪੜ੍ਹ ਪੜ੍ਹ ਕੇ ਵੀ ਇਹ ਕੀ ਹੋ ਰਿਹਾ ਦੁਨੀਆ 'ਤੇ। ਦੁਨੀਆ ਇੱਦਾਂ ਦੀ ਨਹੀਂ ਸੀ, ਆਪਣਾ ਪੰਜਾਬ ਖਾਸ ਕਰਕੇ ਇੱਦਾਂ ਦਾ ਨਹੀਂ, ਜੋ ਆਪਣੇ ਪੰਜਾਬ ਦੇ ਵਿੱਚ ਵੀ ਹੋ ਰਿਹਾ, ਜੋ ਆਪਣੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ। ਕੋਈ ਲੱਜ ਸ਼ਰਮ ਨਹੀਂ ਰਹਿ ਗਈ, ਕੋਈ ਕੁਛ ਨਹੀਂ ਰਹਿ ਗਿਆ, ਕੋਈ ਵਿਸ਼ਵਾਸ ਨਹੀਂ ਰਹਿ ਗਿਆ, ਕੋਈ ਪਿਆਰ ਨਹੀਂ ਰਹਿ ਗਿਆ। ਕਿੱਥੇ ਪਹਿਲਾਂ ਕਹਿੰਦੀਆਂ ਹੁੰਦੀਆਂ ਸੀ ਵੀ ਸੋਹਣੇ ਮੁੰਡੇ ਦੇ ਨਾਲ ਵਿਆਹ ਕਰਾਉਣਾ, ਅੱਜ ਕੱਲ੍ਹ ਸੋਹਣੇ ਮੁੰਡਿਆਂ ਨਾਲ ਵਿਆਹ ਹੋ ਰਹੇ ਨੇ ਤੇ ਉਹਨਾਂ ਨੂੰ ਛੱਡ ਕੇ ਤੇ ਉਹ ਜਿਹੜੇ ਦੂਸਰੇ ਮੁੰਡਿਆਂ ਨਾਲ ਭੱਜ ਰਹੀਆਂ ਤੇ ਉਹਨਾਂ ਨੂੰ ਮਾਰ ਕੇ ਜਾ ਰਹੀਆਂ। ਤੁਸੀਂ ਉੱਦਾਂ ਚਲੀਆਂ ਜਾਓ, ਕਿਸੇ ਦਾ ਪੁੱਤ ਤਾਂ ਨਾ ਮਾਰੋ ਤੁਸੀਂ, ਕਿਸੇ ਦੇ ਘਰ ਦਾ ਤੁਸੀਂ ਦੀਵਾ ਤਾਂ ਨਾ ਬੰਦ ਕਰੋ। ਹੁਣ ਇਹ ਜਿਹੜੇ ਨਿਹੰਗ ਸਿੰਘ ਸੀਗੇ, ਜਿਹੜੇ ਪਤਾ ਨਹੀਂ ਮੈਂ ਕਹਿ ਨਹੀਂ ਸਕਦੀ ਨਕਲੀ ਕਿ ਅਸਲੀ, ਕਿਉਂਕਿ ਥੰਬਨੇਲ 'ਤੇ ਨਿਹੰਗ ਸਿੰਘ ਹੀ ਆ ਰਿਹਾ ਸੀ, ਹਰਪ੍ਰੀਤ ਸਿੰਘ ਆ ਕੋਈ ਨਿਹੰਗ। ਪਹਿਲਾਂ ਵੀ ਉਹਦੀ ਵੀਡੀਓ ਬਹੁਤ ਹੋਈ ਸੀਗੀ ਵਾਇਰਲ ਵੀ ਉਹਨੇ ਆਪਣੇ ਮਾਂ-ਬਾਪ ਨੂੰ ਕੁੱਟਿਆ, ਫਿਰ ਉਹਨੂੰ ਬੁੱਢੇ ਦਲ ਵੱਲੋਂ ਜਿਹੜੀ ਸੀਗੀ ਉਹ ਵਾਰਨਿੰਗ ਦਿੱਤੀ ਗਈ ਸੀਗੀ, ਫਿਰ ਉਹ ਥੋੜ੍ਹੀ ਦੇਰ ਵਾਸਤੇ ਬਾਹਰ ਚਲੇ ਗਿਆ। ਉਸ ਤੋਂ ਬਾਅਦ ਫਿਰ ਉਹਨੇ ਆ ਕੇ ਇਹ ਕਾਂਡ ਕਰ ਦਿੱਤਾ ਕਿ ਉਹ ਗੱਡੀ ਖੋਹਣ ਪਿਆ ਸੀਗਾ, ਉਹ ਵਿਚਾਰਾ ਟੈਕਸੀ ਡਰਾਈਵਰ ਸੀਗਾ ਤੇ ਉਹਨੇ ਗੱਡੀ ਨਹੀਂ ਆਪਣੀ ਛੱਡੀ ਤੇ ਉਹ ਜਿਹੜਾ ਵਿਚਾਰਾ ਉਹਨੂੰ ਮਾਰ ਦਿੱਤਾ। ਦੇਖੋ, ਕਿਸੇ ਦੇ ਘਰ ਦਾ ਜਿਹੜਾ ਦੀਵਾ ਹੀ ਤੁਸੀਂ ਬੁਝਾ ਦੇਣਾ, ਉਹੀ ਵਿਚਾਰਾ ਕਮਾਉਣ ਵਾਲਾ ਸੀਗਾ ਤੇ ਉਹੀ ਤੁਸੀਂ ਖੋਹ ਲਿਆ ਉਹਦੇ ਕੋਲ। ਉਹਨਾਂ ਦਾ ਤੇ ਵਿਸ਼ਵਾਸ ਹੀ ਉੱਠ ਗਿਆ ਨਾ, ਜੇ ਨਕਲੀ ਵੀ ਉਹ ਨਿਹੰਗ ਸਿੰਘ ਹੋਊਗਾ, ਉਹਨਾਂ ਦਾ ਤੇ ਸਿੱਖੀ ਤੋਂ ਹੀ ਵਿਸ਼ਵਾਸ ਉੱਠ ਗਿਆ ਨਾ।
ਆਪਣੇ ਸਿੱਖ ਇਹੋ ਜਿਹੇ ਨਹੀਂ ਸੀਗੇ, ਨਹੀਂ ਤਾਂ ਨਿਹੰਗ ਸਿੰਘ ਕੋਈ ਖਲੋਤਾ ਹੋਵੇ ਨਾ ਤੇ ਕਿਸੇ ਧੀ ਭੈਣ ਨੂੰ ਬੜੀ ਸ਼ਰਮ ਆਉਂਦੀ, ਬੜਾ ਹੌਸਲਾ ਹੁੰਦਾ ਸੀਗਾ ਕਿ ਮੇਰੇ ਕੋਲ ਗੁਰੂ ਦਾ ਸਿੱਖ ਖਲੋਤਾ, ਨਿਹੰਗ ਸਿੰਘ ਮੇਰੇ ਕੋਲ ਖਲੋਤਾ ਤੇ ਮੈਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੋਊਗੀ। ਚਾਰ ਬੰਦੇ ਖੜ੍ਹੇ ਹੁੰਦੇ ਸੀ ਨਾ, ਤਾਂ ਵੀ ਨਹੀਂ ਉਹ ਡਰਦੀ ਹੁੰਦੀ ਸੀਗੀ, ਮੇਰੇ ਕੋਲ ਗੁਰੂ ਦਾ ਸਿੱਖ ਖੜ੍ਹਾ ਵਾ। ਤੇ ਜੇ ਕੋਈ ਹਨੇਰੇ ਸਵੇਰੇ ਟੱਕਰ ਜਾਂਦਾ ਨਿਹੰਗ ਸਿੰਘ, ਤਾਂ ਬੜਾ ਹੌਸਲਾ ਹੋ ਜਾਂਦਾ ਸੀਗਾ ਵੀ ਕੋਈ ਨਹੀਂ, ਗੁਰੂ ਦਾ ਸਿੱਖ ਆ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਹੁਣ ਗੁਰੂ ਦੇ ਸਿੱਖ 'ਤੇ ਕੌਣ ਵਿਸ਼ਵਾਸ ਕਰੂਗਾ ਜੇ ਬਾਣੇ ਦੇ ਵਿੱਚ ਆ ਕੇ ਇਹੋ ਜਿਹੀਆਂ ਲੋਕ ਹਰਕਤਾਂ ਕਰ ਰਹੇ ਨੇ। ਉਹ ਟੈਕਸੀ ਡਰਾਈਵਰ ਵੀ ਦੱਸਦੇ ਸੀ ਵੀ ਅਸੀਂ ਹੁਣ ਰਾਤ ਹਨੇਰੇ ਕਿਤੇ ਸਾਨੂੰ ਕੋਈ ਨਿਹੰਗ ਸਿੰਘ ਮਿਲੂਗਾ ਤੇ ਅਸੀਂ ਤਾਂ ਉਸ ਚੀਜ਼ ਤੋਂ ਡਰਾਂਗੇ ਕਿ ਪਤਾ ਨਹੀਂ ਇਹਨੇ ਸਾਡੇ ਨਾਲ ਕੀ ਕਰ ਦੇਣਾ, ਕਿਉਂਕਿ ਬਾਣੇ ਦੇ ਵਿੱਚ ਆ ਕੇ ਉਹਨੇ ਉਹ ਜਿਹੜਾ ਇਹ ਕਾਂਡ ਕੀਤਾ ਵਾ। ਸੋ ਇਹ ਧੱਕ ਪੈ ਰਹੀ ਹੈ ਸਿੱਖੀ ਨੂੰ ਵੀ ਕਹਿ ਸਕਦੇ ਹਾਂ, ਚਾਹੇ ਇਹ ਇਨਸਾਨੀਅਤ ਨੂੰ ਕਹਿ ਸਕਦੇ ਹਾਂ ਵੀ ਐਡੇ ਸ਼ਰਮਸ਼ਾਰ ਜਿਹੜੀਆਂ ਹਰਕਤਾਂ ਇਹ ਹੋ ਰਹੀਆਂ ਦੁਨੀਆ ਦੇ ਵਿੱਚ। ਅੱਗੇ ਕਿਹੜੇ ਮੈਸੇਜ ਆਏ? ਪੜ੍ਹ ਤੋ ਇੱਧਰ ਮੈਸੇਜ।
ਉਹਨਾਂ ਦਾ ਹੀ ਮੈਸੇਜ ਆਇਆ।
ਮੈਨੂੰ ਇੱਥੇ ਦਿਖਾਈ ਨਹੀਂ ਦੇ ਰਿਹਾ। ਪੜ੍ਹਦੇ ਮੈਸੇਜ, ਪੜ੍ਹਦੇ ਕੀ ਹੈ।
ਕਹਿੰਦੇ ਕਿ ਜੇ ਮੇਰੀ ਮਾਂ ਨੇ ਮੈਨੂੰ ਜ਼ਹਿਰ ਦਿੱਤਾ, ਇਸ ਵਿੱਚ ਵੀ ਰੱਬ ਦੀ ਰਜ਼ਾ, ਫਿਰ ਕਾਹਦਾ ਰੱਬ ਹੋਇਆ?
ਦੇਖੋ, ਮੈਂ ਤੁਹਾਨੂੰ ਕਹਿ ਰਹੀ ਹਾਂ ਜੀ, ਤੁਹਾਡਾ ਵਿਸ਼ਵਾਸ ਹੀ ਬਾਈ ਜੀ ਉੱਠਿਆ ਹੋਇਆ ਵਾ ਵੀ ਰੱਬ ਤੋਂ ਵੀ ਕਹਿ ਸਕਦੇ ਵਿਸ਼ਵਾਸ ਉੱਠਿਆ, ਕਿਉਂਕਿ ਰੱਬ ਦਾ ਦੂਜਾ ਨਾਂ ਹੁੰਦੀ ਹੈ ਮਾਂ। ਮਾਂ ਨੇ ਹੀ ਤੁਹਾਡੇ ਨਾਲ ਇਹ ਜਿਹੀ ਹਰਕਤ ਕੀਤੀ ਆ। ਤੁਸੀਂ ਮਾਵਾਂ ਦੇ ਕਿੱਸੇ ਵੀ ਪੜ੍ਹ ਕੇ ਸੁਣ ਕੇ ਦੇਖਿਓ ਕਿ ਮਾਵਾਂ ਕਿਹੜੀਆਂ ਹੁੰਦੀਆਂ ਨੇ। ਪਤਾ ਨਹੀਂ ਕਿ ਕੀ ਮਜਬੂਰੀ ਕਹਿ ਸਕਦੇ ਆ, ਚਾਹੇ ਕੀ ਦਿਮਾਗ ਫੇਲ ਕਰ ਸਕਦੇ ਆ, ਕੀ ਕਹਿ ਸਕਦੇ ਆ, ਇਹ ਤੁਹਾਨੂੰ ਹੀ ਤੁਹਾਡੇ ਕਿੱਸੇ ਦਾ ਪਤਾ ਵਾ ਵੀ ਤੁਹਾਡੇ ਨਾਲ ਕੀ ਹੋਇਆ ਵਾ। ਪਰ ਤੁਸੀਂ ਉੱਥੇ ਕੁਛ ਕਰ ਨਹੀਂ ਸਕਦੇ, ਤੁਸੀਂ ਫਿਰ ਰੱਬ ਦੀ ਰਜ਼ਾ 'ਚ ਰਹੋਗੇ ਨਾ ਵੀ ਹਾਂ ਚਲੋ ਜੋ ਪਰਮਾਤਮਾ ਨੇ ਕੀਤਾ ਤੇ ਤੁਹਾਡੀ ਅੱਜ ਜਾਨ ਬਖਸ਼ੀ ਗਈ ਆ, ਇਹ ਪਰਮਾਤਮਾ ਦੇ ਰੰਗ ਹੀ ਕਹਿ ਸਕਦੇ ਆ। ਜੇ ਜ਼ਹਿਰ ਕਿਸੇ ਬੰਦੇ ਨੂੰ ਦਿੱਤਾ ਜਾਵੇ ਤੇ ਬੰਦਾ ਬਚ ਕਿਵੇਂ ਸਕਦਾ, ਹਨਾ? ਜੇ ਤੁਹਾਡੀ ਮਾਂ ਨੇ ਤੁਹਾਨੂੰ ਜ਼ਹਿਰ ਦਿੱਤਾ ਵਾ ਤੇ ਤੁਸੀਂ ਅੱਜ ਬਚੇ ਹੋ, ਇਹ ਰੱਬ ਦੇ ਰੰਗ ਹੀ ਨੇ। ਇਹ ਰੱਬ ਤੁਹਾਨੂੰ ਉਹ ਸਾਹ ਦੇਣਾ ਚਾਹੁੰਦਾ ਸੀ, ਜੇ ਤੁਹਾਡੀ ਮਾਂ ਸਾਹ ਖੋਹਣਾ ਚਾਹੁੰਦੀ ਸੀਗੀ, ਪਰ ਰੱਬ ਨੇ ਤੁਹਾਨੂੰ ਅੱਜ ਜ਼ਿੰਦਗੀ ਬਖਸ਼ੀ ਆ ਤੇ ਇਹ ਰੱਬ ਦੇ ਰੰਗ ਹੀ ਸਮਝੋ ਤੁਸੀਂ, ਉਹ ਰੱਬ ਦਾ ਸ਼ੁਕਰਾਨਾ ਕਰੋ ਕਿ ਤੁਸੀਂ ਜ਼ਹਿਰ ਖਾ ਕੇ ਵੀ ਬਚੇ ਫਿਰਦੇ ਹੋ। ਸੋ ਇਹ ਆਪਾਂ ਬਸ 10-15 ਮਿੰਟਾਂ ਦਾ ਲਾਈਵ ਕਰਨਾ ਸੀਗਾ ਤੇ ਇਸ ਲਾਈਵ ਨੂੰ ਹੁਣ ਆਪਾਂ ਇੱਥੇ ਬੰਦ ਕਰਾਂਗੇ, ਕਿਉਂਕਿ ਆਪਾਂ ਬਹੁਤ ਦੇਰ ਬਾਅਦ ਲਾਈਵ ਹੋਏ ਸੀਗੇ ਤੇ ਅੱਜ ਭੈਣ ਭਰਾ ਆਪਣੇ ਥੋੜ੍ਹੇ ਹੀ ਜੁੜੇ ਆ। ਤੇ ਕੋਸ਼ਿਸ਼ ਕਰਦੇ ਰਵਾਂਗੇ ਕਿ ਆਪਾਂ ਲਾਈਵ ਹੁੰਦੇ ਰਹੀਏ, ਕਿਉਂਕਿ ਗਰਮੀ ਵੀ ਬਹੁਤ ਆ ਤੇ ਇੱਕ ਬਿਜੀ ਬਹੁਤ ਹੋਈਦਾ ਵਾ ਤੇ ਕਾਰੋਬਾਰ ਦੇ ਵਿੱਚ ਵੀ ਜ਼ਿਆਦਾ ਬਿਜੀ ਹੋਈਦਾ ਵਾ। ਸੋ ਇਸ ਕਰਕੇ ਵੀਡੀਓ ਵੀ ਥੋੜ੍ਹਾ ਘੱਟ ਧਿਆਨ ਦਿੱਤਾ ਜਾ ਰਿਹਾ ਤੇ ਲਾਈਵ ਵੱਲ ਵੀ ਥੋੜ੍ਹਾ ਘੱਟ ਆ ਰਹੇ ਆ। ਤੇ ਪਰ ਆਪਾਂ ਕੋਸ਼ਿਸ਼ ਜ਼ਰੂਰ ਕਰਦੇ ਰਵਾਂਗੇ, ਕਿਉਂਕਿ ਇਨਸਾਨ ਕੋਸ਼ਿਸ਼ ਕਰਦਾ ਰਵੇ ਤਾਂ ਹੀ ਕੁਛ ਹਾਸਲ ਹੁੰਦਾ ਵਾ। ਜੇ ਆਪਾਂ ਛੱਡ ਦਈਏ, ਕੋਈ ਕੋਸ਼ਿਸ਼ ਨਾ ਕਰੀਏ, ਤਾਂ ਫਿਰ ਜਿਵੇਂ ਤੁਹਾਨੂੰ ਪਤਾ ਖੜਾ ਤੇ ਪਾਣੀ ਵਿੱਚ ਵੀ ਮੁਸ਼ਕ ਆਉਣ ਲੱਗ ਪੈਂਦਾ, ਪਾਣੀ ਨੂੰ ਵੀ ਵਗਦੇ ਰਹਿਣਾ ਚਾਹੀਦਾ। ਇਨਸਾਨ ਨੂੰ ਵੀ ਜਿਹੜਾ ਕੁਛ ਵੀ ਹੋ ਚੁੱਕਾ ਹੋਵੇ, ਕੁਝ ਵੀ, ਹੁਣ ਮੰਨ ਲਓ ਮੈਨੂੰ ਕੈਂਸਰ ਆ, ਜੇ ਮੈਂ ਉਹਨੂੰ ਲੈ ਕੇ ਬੈਠੀ ਰਵਾਂ, ਰੋਂਦੀ ਰਹਿੰਦੀ ਰੋਂਦੀ ਰਹਿੰਦੀ, ਮੈਂ ਤਾਂ ਮੁੱਕ ਚੁੱਕੀ ਹੁੰਦੀ। ਪਰ ਉਸ ਚੀਜ਼ ਨੂੰ ਗੁੱਸਾ ਬਹੁਤ ਆਉਂਦਾ ਵਾ, ਜਿਨ੍ਹਾਂ ਨੇ ਬਾਈ ਜੀ ਗੱਲ ਕਰ ਰਹੇ ਨੇ ਕਿ ਮੈਨੂੰ ਜ਼ਹਿਰ ਦਿੱਤਾ, ਗੁੱਸਾ ਬਹੁਤ, ਉਦੋਂ ਪਰਮਾਤਮਾ ਦਾ ਵੀ ਬੜਾ ਗੁੱਸਾ ਆਉਂਦਾ ਕਿ ਪਰਮਾਤਮਾ ਨੇ ਸਾਡੇ ਨਾਲ ਇੱਦਾਂ ਕਿਉਂ ਕੀਤਾ। ਬਹੁਤ ਗੁੱਸਾ ਸੀਗਾ, ਮੈਂ ਵੀ ਟੁੱਟ ਗਈ ਸੀ, ਸਾਰਾ ਕੁਛ ਇੱਦਾਂ ਹੋ ਗਿਆ ਸੀਗਾ।
ਪਰ ਹੌਲੀ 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 ਫਿਰ ਰੱਬ ਦੇ ਉੱਤੇ ਵਿਸ਼ਵਾਸ ਬਣਿਆ ਕਿ ਰੱਬ ਨੇ ਜੇ ਦੁੱਖ ਦਿੱਤਾ ਤੇ ਉਹਨੇ ਹੀ ਸਾਹ ਦਿੱਤੇ ਆ। ਉਹ ਸਾਹ ਮੇਰੇ ਖਿੱਚ ਵੀ ਸਕਦਾ ਸੀ, ਕਿਉਂਕਿ ਮੇਰੇ ਨਾਲ ਜਿੰਨੇ ਮੇਰੇ ਪੇਸ਼ੈਂਟ ਸੀਗੇ ਉਹ ਸਭ ਜਿਹੜੇ ਆ ਮੁੱਕ ਚੁੱਕੇ ਆ। ਜਿਹੜੀ ਆਪਾਂ ਸਿੱਧੀ ਸਾਫ਼ ਸ਼ਬਦਾਂ ਦੇ ਵਿੱਚ ਗੱਲ ਕਰੀਏ, ਕੋਈ ਪੇਸ਼ੈਂਟ ਨਹੀਂ ਹੈਗਾ। ਪਰ ਮੈਂ ਅੱਜ ਵੀ ਆਪਣੇ ਬੱਚਿਆਂ ਦੇ ਵਿੱਚ ਰਾਜੀ ਬੈਠੀ ਹਾਂ, ਵਧੀਆ ਤੁਹਾਡੇ ਸਾਹਮਣੇ ਗੱਲਬਾਤ ਕਰ ਰਹੀ ਹਾਂ, ਵੀਡੀਓ ਬਣਾ ਰਹੀ ਹਾਂ, ਘਰ ਦੇ ਕੰਮ ਕਰ ਰਹੀ ਹਾਂ, ਕਿ ਉਹ ਰੱਬ ਦੇ ਰੰਗ ਹੀ ਨੇ ਕਿ ਮੈਨੂੰ ਐਡੀ ਭਿਆਨਕ ਬਿਮਾਰੀ ਦੇ ਵਿੱਚੋਂ ਵੀ ਉਹਨੇ ਬਚਾ ਕੇ ਉਹਨੂੰ ਸਵਾਸ ਦਿੱਤੇ ਆ ਮੈਨੂੰ। ਮੈਂ ਇਹ ਉਹਦੀ ਰਜ਼ਾ ਵਾ। ਜੇ ਮੈਂ ਕਹਾਂ ਕਿ ਮੈਂ ਆਪਣਾ ਵੀ ਬਹੁਤ ਕਰਦੀ ਸੀਗੀ, ਪਰਹੇਜ਼ ਕਰਦੀ ਸੀਗੀ, ਉਹ ਕਰਦੀ ਸੀ, ਇਹ ਕਰਦੀ ਸੀਗੀ, ਕਈਆਂ ਨੂੰ ਪਰਹੇਜ਼ ਕਰਦਿਆਂ ਕਰਦਿਆਂ ਵੀ ਉਹ ਲੈ ਜਾਂਦਾ ਵਾ। ਇਹ ਉਹਦੀ ਰਜ਼ਾ ਦੇ ਵਿੱਚ ਹੀ ਰਹਿਣਾ ਪੈਂਦਾ। ਮੈਂ ਵੀ ਟੁੱਟੀ ਸੀ ਬਾਈ ਸੀ ਤੁਹਾਡੇ ਵਾਂਗੂ, ਮੈਂ ਕਹਿੰਦੀ ਸੀ ਰੱਬ ਹੈ ਹੀ ਨਹੀਂ, ਰੱਬ ਨਹੀਂ ਹੈਗਾ, ਰੱਬ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਆਹ ਕਿਉਂ ਕਰ ਦਿੱਤਾ, ਰੱਬ ਨੂੰ ਇੱਦਾਂ ਨਹੀਂ ਚਾਹੀਦਾ ਸੀਗਾ, ਮੈਂ ਕੀ ਰੱਬ ਦਾ ਮਾੜਾ ਕੀਤਾ ਸੀਗਾ। ਪਰ ਫਿਰ ਹੌਲੀ ਹੌਲੀ ਰੱਬ 'ਤੇ ਵਿਸ਼ਵਾਸ ਹੁੰਦਾ ਵਾ ਕਿ ਰੱਬ ਜੋ ਕਰਦਾ ਉਹ ਚੰਗਾ ਹੀ ਕਰਦਾ। ਚਲੋ ਜੀ, ਬਾਈ ਜੀ ਕਹਿੰਦੇ ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਕੀ ਤੁਸੀਂ ਮੇਰੇ ਨਾਲ ਲਾਈਵ ਦੇ ਵਿੱਚ ਬਣੇ ਰਹੇ ਹੋ, ਕਮੈਂਟ ਕੀਤਾ ਤੁਸੀਂ ਸਾਰਾ ਮੈਨੂੰ। ਬਾਕੀ ਇਹ ਮੈਸੇਜ ਨਾ ਮੇਰੇ ਸਾਹਮਣੇ ਨਹੀਂ ਆ ਰਹੇ ਇੱਥੇ, ਸੌਰੀ, ਪਤਾ ਨਹੀਂ ਮੇਰੀ ਉਹ ਸੌਰੀ ਨੈੱਟ ਦੀ ਪ੍ਰੋਬਲਮ ਆ ਰਹੀ ਹੈ, ਨਹੀਂ ਤਾਂ ਮੈਂ ਸਾਰਿਆਂ ਦੇ ਮੈਸੇਜਾਂ ਦੇ ਜਵਾਬ ਦਿੰਦੀ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਲਾਈਵ ਦੇ ਵਿੱਚ ਹਿੱਸਾ ਲਿਆ ਵਾ, ਚਾਹੇ ਮੈਸੇਜ ਕੀਤੇ, ਉਹਨਾਂ ਸਾਰਿਆਂ ਦਾ ਹੱਥ ਜੋੜ ਕੇ ਆਪਾਂ ਧੰਨਵਾਦ ਕਰਦੇ ਹਾਂ ਤੇ ਇਸ ਲਾਈਵ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਤੇ ਬਾਅਦ 'ਚ ਜਿਨ੍ਹਾਂ ਨੇ ਲਾਈਵ ਵੇਖਣਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਾਂਗੇ ਇੱਕ ਜਲਦੀ ਨਵੇਂ ਲਾਈਵ ਦੇ ਵਿੱਚ ਤੇ ਇੱਕ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।